ਐਕਚੁਅਲੀ ਪ੍ਰੋਬਲਮ ਇਹ ਨਹੀਂ ਹੈ ਕਿ ਲੋਕ ਇੱਧਰੋਂ ਉੱਧਰੋਂ ਆ ਕੇ ਰਹਿ ਰਹੇ ਆ। ਪ੍ਰੋਬਲਮ ਇਹ ਹੈ ਕਿ ਗਲਤ ਕੰਮ ਨੂੰ ਰੋਕਣਾ ਚਾਹੀਦਾ ਹੈ। ਮੰਨ ਲਓ ਫੀਮੇਲਸ ਲਾ ਲਓ, ਬੱਚੇ ਲਾ ਲਓ, ਮੇਰਾ ਵੀ ਬੱਚਾ ਛੋਟਾ ਹੈ, ਅਸੀਂ ਟਿਊਸ਼ਨਸ ਭੇਜਣਾ, ਅਸੀਂ ਸੇਫ ਨਹੀਂ ਮਹਿਸੂਸ ਕਰਾਂਗੇ, ਉਹ ਵੀ ਆਪਣੇ ਪੰਜਾਬ 'ਚ ਜਿੱਥੇ ਜੰਮ ਕੇ। ਮੰਨ ਲਓ ਹਿਮਾਚਲ ਜਾ ਰਹੇ ਆ ਤੁਸੀਂ, ਉੱਥੇ ਜ਼ਮੀਨ ਨਹੀਂ ਲੈ ਸਕਦੇ, ਲੈਂਡ ਨਹੀਂ ਲੈ ਸਕਦੇ, ਆਧਾਰ ਕਾਰਡ ਯੂਜ਼ ਨਹੀਂ ਕਰ ਸਕਦੇ, ਅਗਲੇ ਤੁਹਾਨੂੰ ਸ਼ੱਕ ਦੀ ਨਜ਼ਰ ਨਾਲ ਪਹਿਲਾਂ ਦੇਖਦੇ, ਫਿਰ ਐਂਟਰੀ ਮਰਵਾਉਂਦੇ ਆ। ਤੇ ਪੰਜਾਬ 'ਚ ਵੀ ਇੱਦਾਂ ਹੀ ਹੋਣਾ ਚਾਹੀਦਾ। ਭਗਵੰਤ ਮਾਨ ਜੀ ਦੇ ਬਿਆਨ ਸੀ ਕਿ ਦੇਖੋ ਜੀ, ਅਸੀਂ ਬਾਹਰ ਜਾ ਰਹੇ, ਫੋਰਨ ਜਾ ਰਹੇ ਆ, ਉੱਥੇ ਜਾ ਕੇ ਵੀ ਕੰਮ ਕਰਦੇ, ਅਸੀਂ ਵੀ ਪੰਜਾਬੀ ਪ੍ਰਵਾਸੀ ਹਾਂ। ਬਿਲਕੁਲ ਸਹੀ ਹੈ, ਅਸੀਂ ਉੱਥੇ ਪ੍ਰਵਾਸੀ ਹਾਂ, ਪਰ ਸਾਨੂੰ ਉੱਥੇ ਲੀਗਲੀ ਤੌਰ ਤੇ ਸਾਰਾ ਕੁਝ ਚੈੱਕ ਕੀਤਾ ਜਾਂਦਾ। ਅਗਰ ਇੱਕ ਵੀ ਅਸੀਂ ਕ੍ਰਾਈਮ ਕਰ ਦਈਏ, ਮੈਂ ਵੀ ਆਸਟ੍ਰੇਲੀਆ ਰਹਿ ਕੇ ਆਈ ਹਾਂ ਸਰ, ਇੱਕ ਵੀ ਇੱਕ ਕ੍ਰਾਈਮ ਕਰ ਦਈਏ, ਈਵਨ ਕਿ ਅਸੀਂ ਇੱਕ ਰੂਲ ਵੀ ਬੈਨ ਕਰ ਦਈਏ, ਕੈਮਰੇ ਲੱਗੇ ਹੋਏ ਥਾਂ ਥਾਂ ਤੇ, ਨਾਲ ਹੀ ਚੱਕ ਕੇ ਅਗਲੇ ਅੰਦਰ ਵਾੜਦੇ ਆ। ਇੱਥੇ ਵੀ ਇੱਦਾਂ ਹੀ ਹੋਣਾ ਚਾਹੀਦਾ, ਕੋਈ ਪ੍ਰੋਬਲਮ ਨਹੀਂ ਹੈ ਇੱਦਾਂ ਤਾਂ, ਕੋਈ ਪ੍ਰੋਬਲਮ ਨਹੀਂ ਹੈ, ਪਰ ਇੱਕ ਅੱਛੇ ਇਨਸਾਨ ਬਣ ਕੇ ਰਹੋ ਨਾ। ਅਗਰ ਤੁਸੀਂ ਗੁਨਾਹ ਕਰਨਾ ਹੈ ਤੇ ਜਾਓ ਬਈ, ਸਾਡਾ ਪੰਜਾਬ ਛੱਡੋ। ਅਸੀਂ ਤਾਂ ਵਾਰ-ਵਾਰ ਕਵਾਂਗੇ, ਸਾਡਾ ਪੰਜਾਬ ਛੱਡੋ ਜੀ, ਸਾਡਾ ਪੰਜਾਬ ਸਾਡਾ ਹੈ, ਅਸੀਂ ਜੰਮੇ ਪਲੇ ਆ, ਅਸੀਂ ਵੀ ਤੁਹਾਡੀ ਇੱਜ਼ਤ ਕਰਦੇ, ਤੁਸੀਂ ਵੀ ਸਾਡੀ ਇੱਜ਼ਤ ਕਰੋ ਨਾ, ਸਾਨੂੰ ਸਗੋਂ ਸਲੂਟ ਕਰੋ।
ਇਹ ਪੋਪੂਲੇਸ਼ਨ ਹੈ ਪ੍ਰਵਾਸੀਆਂ ਦੀ ਪੰਜਾਬ ਦੇ ਵਿੱਚ ਡੇ ਬਾਈ ਡੇ ਇਨਕਰੀਜ਼ ਹੋ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਪੋਪੂਲੇਸ਼ਨ ਵੱਧ ਰਹੀ ਹੈ, ਚਿੰਤਾ ਦਾ ਵਿਸ਼ਾ ਬਣੂਗੀ ਜੀ?
ਬਿਲਕੁਲ ਜੀ, ਇਹ 100% ਬਣੇਗੀ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਆਪਣੇ ਜਿਹੜੇ ਨੌਜਵਾਨ ਵਿਹਲੇ ਘੁੰਮਦੇ ਆ, ਪੰਜਾਬੀਆਂ ਨੂੰ ਕੰਮ ਦਿਓ। ਔਰ ਨੌਜਵਾਨਾਂ ਨੂੰ ਮੇਰਾ ਪਲੀਜ਼ ਮੇਰੇ ਭਰਾਵਾਂ ਨੂੰ ਮੈਸੇਜ ਆ ਕਿ ਤੁਸੀਂ ਕਦੀ ਨਾ ਸੋਚੋ ਅਸੀਂ ਰੇਹੜੀ ਲਾ ਰਹੇ ਆ, ਤੁਸੀਂ ਕਦੀ ਨਾ ਸੋਚੋ ਅਸੀਂ ਛੋਟਾ ਕੰਮ ਕਰ ਰਹੇ। ਅਸੀਂ ਕੰਮ ਤਾਂ ਕਰ ਰਹੇ ਹਾਂ ਨਾ। ਮੰਨ ਲਓ ਕਿ ਇੱਥੇ ਭਈਆ ਕਮਾ ਕੇ 50,000 ਰੁਪਇਆ ਆਪਣੇ ਬਿਹਾਰ 'ਚ ਲੈ ਕੇ ਜਾਂਦਾ ਹੈ, ਤੇ ਤੁਸੀਂ ਕਮਾਓ, ਤੁਹਾਡਾ ਇੱਥੇ ਘਰ ਆ, ਬਾਹਰ ਆ, ਤੁਸੀਂ ਉਸ 50,000 ਨੂੰ ਸੇਵ ਕਰ ਸਕਦੇ ਹੋ, ਆਪਣੇ ਬੱਚਿਆਂ ਦਾ ਖਰਚਾ ਕਰ ਸਕਦੇ ਹੋ। ਪਲੀਜ਼ ਯੂਥ ਨੂੰ ਇਹੀ ਮੈਸੇਜ ਆ, ਕੰਮ ਕਰੋ ਔਰ ਨਸ਼ੇ ਤਿਆਗੋ ਪਲੀਜ਼। ਅਗਰ ਤੁਸੀਂ ਦੋ ਕੰਮ ਕਰੋਗੇ, ਯੂਥ ਨੂੰ ਨਸ਼ੇ ਤਿਆਗੋਗੇ, ਕੰਮ ਕਰੋਗੇ ਔਰ ਹਮੇਸ਼ਾ ਆਲਵੇਜ਼ ਤੁਸੀਂ ਸਹੀ ਰਹੋਗੇ।
ਇਹਨਾਂ ਨੇ ਤਾਂ ਬਾਹਰਲੇ ਸੂਬਿਆਂ ਤੋਂ ਆ ਕੇ ਇੱਥੇ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ ਜੀ।
ਕੋਠੀਆਂ ਪਾ ਲਈਆਂ ਜੀ, ਇੰਨੀ ਇੰਨੀ ਕੋਠੀਆਂ ਐ, ਕਾਰਸ ਲਈਆਂ, ਹਰ ਚੀਜ਼ ਨੂੰ ਕਰ ਰਹੇ। ਆਪਾਂ ਕਿਉਂ ਨਹੀਂ ਕਰ ਸਕਦੇ? ਅਸੀਂ ਸਭ ਕੁਝ ਕਰ ਸਕਦੇ ਹਾਂ ਬਈ। ਕੋਈ ਕਹਿੰਦਾ ਮੈਂ ਜੱਟ ਆ, ਮੈਂ ਕੰਮ ਨਹੀਂ ਕਰਨਾ, ਠੀਕ ਹੈ। ਕੋਈ ਕਹਿੰਦਾ ਮੇਰੀ ਪਾਪਾ ਦੀ ਦੁਕਾਨ ਆ, ਮੈਂ ਤਾਂ ਉੱਥੇ ਹੀ ਬਹਿਣਾ, ਮੈਂ ਰੇਹੜੀ ਨਹੀਂ ਲਾਣੀ। ਲਾਓ ਰੇਹੜੀ, ਦੇਖਿਓ ਕਿੰਨੇ ਬੈਨੀਫਿਟ ਹੋਏਗਾ, ਤੁਹਾਡੀ ਵੀ ਦੁਕਾਨ ਬਣੇਗੀ, ਆਪਣੇ ਦਮ ਤੇ ਬਣੇਗੀ। ਪਲੀਜ਼ ਅਸੀਂ ਪੰਜਾਬ ਤੋਂ ਬਾਹਰ ਜਾ ਕੇ, ਕੈਨੇਡਾ ਜਾ ਕੇ ਸਾਡਾ ਕੀ ਹਾਲ ਆ, ਆਸਟ੍ਰੇਲੀਆ ਜਾ ਕੇ ਅਸੀਂ ਪਹਿਲੋਂ ਇੱਕ ਇੰਨੇ ਬੁਰੇ ਹਾਲਾਂ ਨਾਲ ਕੰਮ ਕਰਦੇ ਹਾਂ, ਉਸ ਤੋਂ ਬਾਅਦ 25 ਲੱਖ ਰੁਪਇਆ ਦੇ ਕੇ, 35-35 ਲੱਖ ਰੁਪਇਆ ਦੇ ਕੇ ਅਸੀਂ ਬਾਹਰ ਜਾ ਰਹੇ ਹਾਂ। 35 ਲੱਖ 'ਚ ਇੱਥੇ ਬਿਜ਼ਨਸ ਸ਼ੁਰੂ ਕਰੋ, ਤੁਸੀਂ ਦੇਖਿਓ ਤੁਹਾਡੇ ਨਾਲ ਸਾਰੇ ਆ ਜੀ। ਪਲੀਜ਼ ਮੈਂ ਤੇ ਇਹੀ ਸਭ ਨੂੰ ਰਿਕੁਐਸਟ, ਚਾਹੇ ਕੁੜੀਆਂ ਚਾਹੇ ਮੁੰਡੇ, ਕੰਮ ਕਰੋ, ਨੈਗੇਟਿਵਿਟੀ ਨੂੰ ਤਿਆਗੋ ਔਰ ਕੋਈ ਗਲਤ ਕਰ ਰਿਹਾ ਉਹਨੂੰ ਪਲੀਜ਼ ਰੋਕੋ, ਤੁਹਾਡਾ ਸਾਰਿਆਂ ਦਾ ਫਰਜ਼ ਹੈ।